ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਵੇਂ ਤੁਸੀਂ ਦੇਖਿਆ ਹੈ ਕਿ ਪਿੰਕੀ ਨੇ ਆਪਣੇ ਆਸ਼ਿਕ ਤੇ ਇੱਕ ਹੋਰ ਮੁੰਡਾ ਆਉਂਦੇ ਆ, ਜੋ ਕਿ ਕਵਲ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਸੀ, ਪਰ ਉਧਰੋਂ ਵਿੱਕੀ ਦੀ ਅਚਾਨਕ ਜਾਗ ਖੁੱਲ ਜਾਂਦੀ ਹੈ। ਜਿਵੇਂ ਕਿ ਤੁਸੀਂ ਵੇਖਿਆ ਹੈ, ਪ੍ਰੀਤ ਨੂੰ ਪਾਣੀ ਦੀ ਪਿਆਸ ਲੱਗੀ ਹੁੰਦੀ ਆ, ਫਿਰ ਉਹ ਦੋਵੇਂ ਜਾਣੇ ਫੜੇ ਜਾਂਦੇ ਆ ਜਾਂ ਨਹੀਂ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਕਵਲ ਨੂੰ ਵੀ ਉਹ ਦੁੱਧ ਪਿਆ ਦਿੰਦੀ ਆ ਪਿੰਕੀ, ਜਿਸ ਵਿੱਚ ਉਸਨੇ ਬੇਹੋਸ਼ੀ ਵਾਲੀਆਂ ਗੋਲੀਆਂ ਪਾਈਆਂ ਹੁੰਦੀਆਂ ਏ, ਤੇ ਉਸਦੀ ਮੰਮੀ ਨੂੰ ਵੀ। ਉਸਨੂੰ ਪਤਾ ਹੈ ਕਿ ਇਹ ਰਾਤ ਨਾ ਉੱਠਣਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਪਿੰਕੀ ਨੂੰ ਕਿ ਵਿੱਕੀ ਹੋਣੀ ਵੀ ਉੱਠ ਸਕਦੇ ਆ। ਪ੍ਰੀਤ ਨੂੰ ਰਾਤ ਪਿਆਸ ਲੱਗ ਜਾਂਦੀ ਆ ਪਾਣੀ ਦੀ, ਤਾਂ ਉਹ ਪਾਣੀ ਮੰਗਦੀ ਹੈ ਤੇ ਜਿਸ ਕਰਕੇ ਵਿੱਕੀ ਉੱਠਦਾ ਹੈ। ਜਦ ਉਹ ਲਾਈਟ ਜਗਾਉਂਦਾ ਹੈ ਤੇ ਉਧਰੋਂ ਦੋ ਜਾਣੇ ਘਰ ਐਂਟਰ ਹੋ ਰਹੇ ਹੁੰਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਪਿੰਕੀ ਨੇ ਬੁਲਾਏ ਆ। ਉਹਨਾਂ ਨੂੰ ਲੱਗਦਾ ਹੈ ਕਿ ਰਾਤ ਚੋਰੀ ਕਰਨ ਵਾਲੇ ਆਏ ਆ। ਵਿੱਕੀ ਜਦ ਉਹਨਾਂ ਦੋਵਾਂ ਨੂੰ ਵੇਖ ਲੈਂਦਾ ਹੈ ਤੇ ਰੌਲਾ ਪੈ ਜਾਂਦਾ ਹੈ ਤੇ ਵਿੱਕੀ ਕਵਲ ਨੂੰ ਆਵਾਜ਼ਾਂ ਮਾਰਦਾ ਹੈ, ਪਰ ਕਵਲ ਤੇ ਉਸਦੀ ਮੰਮੀ ਨਹੀਂ ਉੱਠਦੇ, ਕਿਉਂਕਿ ਉਹਨਾਂ ਨੇ ਤਾਂ ਗੋਲੀਆਂ ਖਾਧੀਆਂ ਹੁੰਦੀਆਂ, ਜਿਸ ਕਰਕੇ ਉਹਨਾਂ ਨੂੰ ਹੋਸ਼ ਨਹੀਂ ਆਉਂਦੀ। ਤੇ ਵਿੱਕੀ ਤੇ ਉਸਦੇ ਡੈਡੀ ਸਾਰੇ ਡਾਂਗਾ ਫੜ ਕੇ ਭੱਜ ਪੈਂਦੇ ਆ। ਜਦ ਉਹ ਉਹਨਾਂ ਦੇ ਪਿੱਛੇ ਭੱਜਦੇ ਆ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਘਰ ਵਿੱਚ ਸਾਰੇ ਉੱਠ ਪਏ ਨੇ, ਤੇ ਇਹਨਾਂ ਨੂੰ ਇਹ ਸਮਝ ਲੱਗ ਜਾਂਦੀ ਹੈ ਕਿ ਹੁਣ ਅਸੀਂ ਫੜੇ ਹੀ ਜਾ ਸਕਦੇ ਹਾਂ। ਇਸ ਕਰਕੇ ਉਹ ਦੋਵੇਂ ਜਾਣੇ ਭੱਜ ਜਾਂਦੇ ਨੇ। ਵਿੱਕੀ ਬਾਹਰ ਗੇਟ ਤੱਕ ਡਾ ਡੰਡਾ ਲੈ ਕੇ ਉਹਨਾਂ ਦੇ ਪਿੱਛੇ ਜਾਂਦਾ ਹੈ, ਪਰ ਉਹ ਦੋਵੇਂ ਉਹਨਾਂ ਦੇ ਹੱਥ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਹੈ। ਜੇਕਰ ਵਿੱਕੀ ਬਿਲਕੁਲ ਲਾਗੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਫੜ ਲੈਂਦਾ। ਵਿੱਕੀ ਜਦ ਘਰ ਵਾਪਸ ਆਉਂਦਾ ਹੈ ਤੇ ਉਹ ਕਵਲ ਨੂੰ ਆਵਾਜ਼ਾਂ ਦਿੰਦਾ ਹੈ, ਪਰ ਕਵਲ ਫਿਰ ਵੀ ਨਹੀਂ ਉੱਠਦਾ। ਵਿੱਕੀ ਬੜਾ ਹੈਰਾਨ ਹੁੰਦਾ ਹੈ ਕਿ ਕਵਲ ਇੰਨੀ ਗੂੜ੍ਹੀ ਨੀਂਦ ਵਿੱਚ ਸੁੱਤਾ ਹੈ, ਬੇਸ਼ੱਕ ਇਸ ਦੇ ਘਰੋਂ ਚੋਰੀ ਹੋ ਜਾਂਦੀ, ਇਸ ਨੂੰ ਤਾਂ ਪਤਾ ਵੀ ਨਹੀਂ ਲੱਗਣਾ ਸੀ, ਤੇ ਉਸਦੀ ਮੰਮੀ ਵੀ ਨਹੀਂ ਉੱਠਦੀ। ਇਹ ਸਾਰੀਆਂ ਗੱਲਾਂ ਤੋਂ ਦੋਵੇਂ ਹੈਰਾਨ ਹੁੰਦੇ। ਜਦ ਬੜਾ ਜ਼ੋਰ ਪਾਉਣ ਤੇ ਉਹ ਕਵਲ ਤੇ ਉਸਦੀ ਮੰਮੀ ਨੂੰ ਉਠਾਉਂਦੇ ਆ ਤੇ ਉਹਨਾਂ ਦੇ ਸਿਰ ਭਾਰੇ ਹੋਏ ਹੁੰਦੇ ਆ, ਕਿਉਂਕਿ ਉਹਨਾਂ ਨੂੰ ਦਵਾਈ ਦਾ ਨਸ਼ਾ ਹੁੰਦਾ ਹੈ। ਤੇ ਉਹ ਕਵਲ ਨੂੰ ਪੁੱਛਦੇ ਆ ਕਿ ਇੰਨੀ ਗੂੜ੍ਹੀ ਨੀਂਦ ਵਿੱਚ ਤੁਸੀਂ ਦੋਵੇਂ ਜਾਣੇ ਕਿਉਂ ਸੁੱਤੇ ਹੋ? ਤਾਂ ਕਵਲ ਅੱਗੋਂ ਕਹਿੰਦਾ ਕਿ ਮੇਰਾ ਤਾਂ ਸਿਰ ਵੀ ਬਹੁਤ ਜ਼ਿਆਦਾ ਭਾਰਾ ਹੈ। ਤੇ ਵਿੱਕੀ ਕਵਲ ਨੂੰ ਸਾਰੀ ਗੱਲਬਾਤ ਦੱਸਦਾ ਹੈ ਕਿ ਤੁਸੀਂ ਤਾਂ ਬਿਲਕੁਲ ਸੁੱਤੇ ਪਏ ਸੋ ਤੇ ਘਰ ਚੋਰ ਆ ਚੱਲੇ ਸੀ। ਕਵਲ ਬੜਾ ਹੈਰਾਨ ਹੁੰਦਾ ਹੈ ਕਿ ਸਾਡੇ ਘਰ ਵਿੱਚ ਚੋਰ ਕਿਵੇਂ ਆ ਸਕਦੇ ਨੇ, ਚੋਰਾਂ ਨੂੰ ਤਾਂ ਡਰ ਵੀ ਹੋ ਸਕਦਾ ਹੈ ਕਿ ਸਾਡੇ ਤਾਂ ਕੈਮਰੇ ਵੀ ਲੱਗੇ ਹੋਏ ਨੇ। ਉਹ ਬਹੁਤ ਹੈਰਾਨ ਹੁੰਦਾ ਹੈ ਤੇ ਇੱਕ ਉਹ ਇਹ ਵੀ ਸੋਚਦਾ ਹੈ ਕਿ ਮੇਰੀ ਜਾਗ ਕਿਉਂ ਨਹੀਂ ਸੀ ਖੁੱਲ ਰਹੀ। ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਹੈ। ਸੋ ਕਵਲ ਦੇ ਦਿਮਾਗ ਵਿੱਚ, ਮਨ ਵਿੱਚ ਸ਼ੱਕ ਪੈਦਾ ਹੋ ਜਾਂਦਾ ਹੈ, ਪਰ ਵਿੱਕੀ ਤੇ ਪ੍ਰੀਤ ਦੇ ਦਿਮਾਗ 'ਚ ਇਹ ਗੱਲ ਨਹੀਂ ਆਉਂਦੀ। ਸਾਰੇ ਜਾਣੇ ਆਪੋ ਆਪਣੇ ਘਰਾਂ ਵਿੱਚ ਚਲੇ ਜਾਂਦੇ ਨੇ ਤੇ ਉਧਰ ਤਾਂ ਤੇ ਸੋਨੂ ਨੂੰ ਬਸ ਇਹੀ ਟੈਨਸ਼ਨ ਲੱਗੀ ਆ ਕਿ ਕਿਸੇ ਤਰੀਕੇ ਨਾਲ ਸੰਦੀਪ ਦਾ ਵਿਆਹ ਕਰ ਦਿੱਤਾ ਜਾਵੇ, ਤੇ ਉਹ ਰਿਸ਼ਤੇ ਲਈ ਬਹੁਤ ਜ਼ਿਆਦਾ ਕਾਹਲੇ ਵੀ ਪੈ ਰਹੇ ਨੇ ਤੇ ਉਹ ਆਪਣੇ ਮਾਮੀ ਮਾਮੇ ਨੂੰ ਫੋਨ ਵੀ ਲਾਉਂਦੇ ਨੇ ਤੇ ਉਸਦੇ ਮਾਮੀ ਮਾਮਾ ਦੱਸ ਦਿੰਦੇ ਆ ਕਿ ਸਾਨੂੰ ਇੱਕ ਰਿਸ਼ਤਾ ਮਿਲ ਗਿਆ ਹੈ, ਕਿਉਂਕਿ ਜੋ ਕਿ ਉਹਨਾਂ ਦੇ ਨੌਂ ਦੀ ਭਰਾ ਦਾ ਹੈ ਤੇ ਉਸਦਾ ਭਰਾ ਉਸਦੀ ਕੁੜੀ ਨੂੰ ਰੱਖਣ ਲਈ ਤਿਆਰ ਵੀ ਨਹੀਂ ਹੈਗਾ, ਪਰ ਅਜੇ ਤਾਂ ਉਸਦੀ ਭੈਣ ਨੇ ਚੁੱਪ ਕਰਾਇਆ ਹੈ, ਪਰ ਜਦ ਗੱਲ ਖੁੱਲੇਗੀ ਤਾਂ ਫਿਰ ਇਹ ਰਿਸ਼ਤੇ ਨੂੰ ਹਾਂ ਹੋਏਗੀ ਜਾਂ ਨਾ। ਸੰਦੀਪ ਆਪਣੀ ਕੁੜੀ ਨੂੰ ਕਿਤੇ ਵੀ ਨਹੀਂ ਛੱਡ ਕੇ ਜਾ ਸਕਦੀ ਤੇ ਨਾ ਹੀ ਉਸਦੇ ਬਿਨਾਂ ਰਹਿ ਸਕਦੀ। ਉਹ ਕਹਿ ਵੀ ਰਹੀ ਹੈ ਕਿ ਮੈਂ ਸਿਰਫ ਆਪਣੀ ਧੀ ਲਈ ਜ਼ਿੰਦਗੀ ਜੀ ਰਹੀ ਹਾਂ। ਜੇ ਉਸਦੀ ਧੀ ਨਾ ਹੁੰਦੀ ਤਾਂ ਹੋ ਸਕਦਾ ਸੀ ਕਿ ਉਹ ਆਪਣੇ ਆਪ ਨੂੰ ਕੁਝ ਕਰ ਹੀ ਲੈਂਦੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।